ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਵੀਰੇ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਜੀ। ਤੇ ਕਿਹੜੀ ਬਲੱਡ ਲਾਈਨ ਦਾ ਹੈਗਾ ਬੱਚਾ ਇਹ ਜੀ?
ਇਹ ਵੀਰੇ ਧੰਨੇ ਸ਼ਹੀਦ ਵਾਲੇ ਬਾਬਰ ਦੋ ਦਾ ਬੱਚਾ, ਉਹਦੇ ਨਾਲ ਹੀ ਖੜਾ ਇਹਦਾ ਬਾ- ਪਿਓ।
ਠੀਕ ਆ ਜੀ, ਆਹ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ ਵੀਰੇ ਤਕਰੀਬਨ ਸਾਢੇ ਚਾਰ ਸਾਲ, ਚਾਰ ਦੰਦ ਆ ਜੀ।
ਚਾਰ ਦੰਦ ਚ।
ਹਾਂਜੀ ਹਾਂਜੀ।
ਨੀਲੀ ਰਾਵੀ ਦਾ ਜੀ?
ਨੀਲੀ ਰਾਵੀ ਦਾ ਵੀਰੇ।
ਠੀਕ ਆ ਬਾਈ, ਨੀਲੀ ਰਾਵੀ ਦਾ ਬੂਰਾ ਝੋਟਾ। ਇਹਦੀ ਮਾਂ ਥੱਲੇ ਕਿੰਨਾ ਮਿਲਕ ਰਿਕਾਰਡ?
ਇਹਦੀ ਮਾਂ ਥੱਲੇ ਵੀਰੇ ਅਠਾਰਾਂ ਕਿਲੋ ਛੇ ਸੌ ਵੀਹ ਗ੍ਰਾਮ ਦੁੱਧ ਆਪਾਂ ਚੋਇਆ, ਆਪਣੇ ਕੋਲ ਹੀ ਆ ਬੂਰੀ ਨੀਲੀ ਰਾਵੀ ਦੀ, ਉਹ ਪੋਸਟਰ ਲੱਗਿਆ ਹੋਇਆ ਆਪਣਾ।
ਠੀਕ ਆ ਜੀ।
ਹਾਂਜੀ ਹਾਂਜੀ।
ਕੋਲ ਹੀ ਆਪਣੇ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੇਖ ਸਕਦੇ ਹੋ ਬਾਈ ਤੁਸੀਂ ਝੋਟਾ।
ਟੈਸਟੀ ਟੂਸਟੀ ਗੱਲ ਦਿਖਾ ਦੇ ਸਾਰਾ ਕੁਝ ਮਗਰੋਂ।
ਬੈਕ ਸਾਈਡ ਤੋਂ ਦੇਖ ਸਕਦੇ ਹੋ। ਇਹਦਾ ਬਈ ਸੀਮਨ ਮਿਲਦਾ ਕਿ ਨੈਚੁਰਲ ਕਰਾਉਣਾ?
ਹਾਂ, ਸੀਮਨ ਸੀਮਨ ਹੈਗਾ ਆਪਣੇ ਕੋਲ ਭਰਾ।
ਸੀਮਨ ਹੈ?
ਹਾਂਜੀ ਹਾਂ।
ਠੀਕ ਹੈ ਜੀ। ਆਪਣੇ ਕੋਲ ਹੀ ਮਿਲੂਗਾ ਬਾਈ?
ਹਾਂ, ਆਪਣੇ ਕੋਲੇ ਹੈਗਾ ਵੀਰੇ, ਮੇਲੇ 'ਚ ਹੈਗਾ, ਜਿਹੜੇ ਭਰਾ ਨੂੰ ਚਾਹੀਦਾ ਲਿਜਾ ਸਕਦਾ।
ਕੰਟੈਕਟ ਨੰਬਰ ਹੀ ਆਪਣਾ?
ਕੰਟੈਕਟ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ ਜੀ।
ਹਾਂਜੀ। ਠੀਕ ਹੈ ਜੀ। ਕਿਹੜੇ ਕਿਹੜੇ ਮੇਲੇ ਦਾ ਚੈਂਪੀਅਨ ਆਏ ਬਾਈ?
ਇਹ ਵੀਰੇ ਇੱਥੋਂ ਪਰ ਆਇਆ ਸੀਗਾ। ਹਾਂ, ਧਨੌਲੇ ਵਾਲੇ ਮੇਲੇ ਤੇ ਇੱਕ ਚੜੈਕ।
ਧਨੌਲੇ ਵਾਲੇ ਮੇਲੇ ਦਾ। ਇੱਕ ਚੜੈਕ ਵਾਲੇ।
ਹਾਂ, ਡੀਐਲ।
ਕੀ ਪੋਜੀਸ਼ਨ ਆਈ ਸੀ ਬਾਈ?
ਤੇ ਇੱਥੇ ਵੀ ਸੈਕੰਡ ਸੀਗਾ ਵੀਰੇ, ਚੜੈਕ ਵੀ ਸੈਕੰਡ ਸੀ।
ਠੀਕ ਆ। ਐਤਕੀ ਵੀ ਲਾਉਂਗੇ ਬਾਈ?
ਹਾਂ, ਐਤਕੀ ਵੀ ਲਾਵਾਂਗੇ ਜੀ।
ਉਹ ਹੋਊਗਾ ਬਾਈ ਹਜੇ ਕੱਲ ਨੂੰ ਹੋਊਗਾ?
ਹਾਂ, ਇਹਦਾ ਕੱਲ ਨੂੰ ਆ ਜੀ।
ਕੱਲ ਨੂੰ ਹੋਊਗਾ ਬਾਈ ਵੱਡਿਆਂ ਦਾ।
ਹਾਂ।
ਤੇ ਪਿੰਡ ਜੀ ਆਪਣਾ?
ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਜੀ।
ਹਾਂਜੀ।
ਇਹ ਸੀਮਨ ਬਈ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ। ਧੰਨਵਾਦ।